ਅੱਜ ਕਿਸਾਨਾਂ ਨੇ ਚੰਡੀਗੜ੍ਹ ਜਾਣਾ ਸੀ, ਪਰ ਪੁਲਿਸ ਪ੍ਰਸ਼ਾਸਨ ਨੇ ਪੂਰੀ ਨਾਕੇਬੰਦੀ ਕਰੀ ਹੋਈ ਆ ਕਿ ਕਿਸਾਨ ਨੂੰ ਅੱਗੇ ਨਹੀਂ ਵਧਣ ਦੇਵਾਂਗੇ।
ਜੇ ਸਰਕਾਰ ਸਾਨੂੰ ਵੱਡਾ ਨਾਕਾ ਲਾ ਕੇ ਅੱਗੇ ਰੋਕਦੇ ਨੇ ਚੰਡੀਗੜ੍ਹ ਜਾਣ ਤੋਂ, ਇਹ ਸੰਯੁਕਤ ਮੋਰਚੇ ਦਾ ਫੈਸਲਾ ਹੈਗਾ, ਅਸੀਂ ਉੱਥੇ ਸਾਈਡ ਤੇ ਬੈਠਾਂਗੇ। ਜਿਹੜੀ ਸਰਕਾਰ ਸਾਨੂੰ ਇਹ ਕਹਿੰਦਾ ਸੜਕਾਂ ਰੋਕਦੇ ਨੇ, ਤੜਕੇ ਦੀ ਸੜਕ ਇਹਨਾਂ ਨੇ ਰੋਕੀ ਆ, ਇਹ ਇਹਨਾਂ ਨੇ ਰੋਕੀ ਹੈਗੀ ਆ। ਸਾਰੀਆਂ ਮੰਗਾਂ ਵੀ ਮਨਾਵਾਂਗੇ ਆਉਣ ਵਾਲੇ ਦਿਨਾਂ 'ਚ, ਇਹਦੇ ਭਰਮ ਤੋੜਾਂਗੇ ਵੀ ਗ੍ਰਿਫਤਾਰੀਆਂ ਪਾ ਕੇ ਇਸ ਤਰੀਕੇ ਨਾਲ ਦਹਿਸ਼ਤ ਪਾ ਕੇ ਲੋਕਾਂ ਨੂੰ ਘਰਾਂ 'ਚ ਵਾੜ ਦਿਆਂਗੇ, ਲੋਕ ਘਰਾਂ 'ਚ ਨਹੀਂ ਵੜਨਗੇ।
ਜਗਤਾਰ ਜੀ, ਤੁਸੀਂ ਕਹਿ ਰਹੇ ਹੋ ਕਿ ਅੱਗੇ ਜਾਵੋਗੇ, ਪਰ ਅੱਗੇ ਨਾਕਾਬੰਦੀ ਬਹੁਤ ਜ਼ਬਰਦਸਤ ਆ, ਉੱਥੇ ਬੱਸਾਂ ਦੇ ਪ੍ਰਬੰਧ ਵੀ ਨੇ, ਬੱਸਾਂ ਨੇ ਕਿ ਜੇ ਜ਼ਿਆਦਾ ਕਿਸਾਨ ਆ ਗਏ ਤਾਂ ਉਹਨਾਂ ਨੂੰ ਬੱਸਾਂ 'ਚ ਬਿਠਾ ਕੇ ਕਿਤੇ ਲਿਜਾਇਆ ਜਾ ਸਕਦਾ, ਨਜ਼ਰਬੰਦ ਕੀਤੇ ਜਾ ਸਕਦੇ। ਤੁਸੀਂ ਅੱਗੇ ਦੀ ਗੱਲ ਕਰ ਰਹੇ ਹੋ।
ਹੰਕਾਰੀ ਰਵੱਈਆ ਮੁੱਖ ਮੰਤਰੀ ਦਾ, ਇਹ ਪਹਿਲਾਂ ਵੀ ਕਰਕੇ ਦੇਖ ਲਿਆ ਇਹਨਾਂ ਨੇ। ਇਸ ਤਰੀਕੇ ਨਾਲ ਜੇ ਗ੍ਰਿਫਤਾਰੀਆਂ ਐ ਤੁਹਾਨੂੰ ਧੱਕੇ ਨਾਲ ਚੱਕ ਕੇ ਗ੍ਰਿਫਤਾਰੀਆਂ ਪਾਉਣਗੇ, ਧੱਕੇ ਨਾਲ ਸਾਡੇ ਤੇ ਧੱਕੇਸ਼ਾਹੀ ਕਰਨਗੇ, ਫਿਰ ਜੇ ਉੱਥੇ ਕੋਈ ਨਫਾ ਨੁਕਸਾਨ ਹੋਊਗਾ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਊਗੀ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜ ਮਾਰਚ ਨੂੰ ਐਸਕੇਐਮ ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਸੀ ਕਿ ਚੰਡੀਗੜ੍ਹ ਜਾਵਾਂਗੇ, ਚੰਡੀਗੜ੍ਹ ਧਰਨਾ ਪ੍ਰਦਰਸ਼ਨ ਲਵਾਂਗੇ। ਸੀਐਮ ਭਗਵੰਤ ਮਾਨ ਨਾਲ ਮੀਟਿੰਗ ਵੀ ਹੋਈ, ਪਰ ਮੀਟਿੰਗ ਬੇਸਿੱਟਾ ਰਹੀ। ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਨੇ ਵੀ ਇੱਕ ਗੱਲ ਕਹੀ ਕਿ ਅਸੀਂ ਲਾਅ ਐਂਡ ਆਰਡਰ ਨੂੰ ਮਜ਼ਬੂਤ ਰੱਖਣਾ, ਪੰਜਾਬ ਦੇ ਵਿੱਚ ਲੋਕਾਂ ਨੂੰ ਖੱਜਲ ਖੁਆਰ ਨਹੀਂ ਹੋਣ ਦੇਵਾਂਗੇ, ਧਰਨੇ ਨਾ ਲਗਾਓ, ਇੱਥੋਂ ਤੱਕ ਕਿਸਾਨਾਂ ਨੂੰ ਕਹਿ ਰਹੇ ਸੀ। ਅਤੇ ਉਸ ਤੋਂ ਬਾਅਦ ਅੱਜ ਕਿਸਾਨਾਂ ਨੇ ਚੰਡੀਗੜ੍ਹ ਜਾਣਾ ਸੀ, ਪਰ ਪੁਲਿਸ ਪ੍ਰਸ਼ਾਸਨ ਨੇ ਪੂਰੀ ਨਾਕੇਬੰਦੀ ਕਰੀ ਹੋਈ ਆ ਕਿ ਕਿਸਾਨ ਨੂੰ ਅੱਗੇ ਨਹੀਂ ਵਧਣ ਦੇਵਾਂਗੇ। ਤੇ ਘਰਾਚੋਂ 'ਚ ਕਿਸਾਨ ਆਗੂ ਇਕੱਠੇ ਹੋਏ ਨੇ, ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਘਰਾਚੋਂ ਦੇ ਵਿੱਚ ਅੱਡੇ ਤੇ ਵੀ ਇੱਕ ਨਾਕੇਬੰਦੀ ਹੋਈ ਆ ਵੱਡੇ ਲੈਵਲ ਤੇ, ਤੇ ਉਸ ਤੋਂ ਪਹਿਲਾਂ ਅਨਾਜ ਮੰਡੀ ਘਰਾਚੋਂ 'ਚ ਜਿਹੜੇ ਕਿਸਾਨ ਨੇ ਉਹ ਬੈਠੇ ਨੇ। ਸੋ ਜਗਤਾਰ ਸਿੰਘ ਕਾਲਾਚਾਰ ਸਾਡੇ ਨਾਲ ਮੌਜੂਦ ਨੇ। ਜਗਤਾਰ ਜੀ, ਕਿਵੇਂ ਦਾ ਰਿਹਾ ਅੱਜ ਦੀ ਕਾਲ ਸੀ ਕਿ ਚੰਡੀਗੜ੍ਹ ਜਾਵਾਂਗੇ, ਕਾਫੀ ਨਾਕੇਬੰਦੀ ਘੇਰਾਬੰਦੀ ਹੋ ਰਹੀ ਹੈ, ਤੁਹਾਨੂੰ ਅੱਗੇ ਨਹੀਂ ਵਧਣ ਦਿੱਤਾ ਜਾਂਦਾ, ਫਿਰ ਇੱਥੇ ਹੀ ਪਲੈਨਿੰਗ ਕਰੀਏ ਤੁਸੀਂ ਬੈਠਣ ਦੀ?
ਨਹੀਂ, ਅਸੀਂ ਸਹੀ ਡੇਢ ਵਜੇ ਉਧਰੋਂ ਚੱਲ ਪਾਵਾਂਗੇ। ਅਸੀਂ ਇੱਧਰੋਂ ਜ਼ਿਲ੍ਹਾ ਕਮੇਟੀ ਦੀ ਅਸੀਂ ਮੀਟਿੰਗ ਕੀਤੀ ਹੈਗੀ ਆ। ਇਸ ਕਰਕੇ ਜੇ ਸਰਕਾਰ ਸਾਨੂੰ ਵੱਡਾ ਨਾਕਾ ਲਾ ਕੇ ਅੱਗੇ ਰੋਕਦੇ ਨੇ ਚੰਡੀਗੜ੍ਹ ਜਾਣ ਤੋਂ, ਇਹ ਸੰਯੁਕਤ ਮੋਰਚੇ ਦਾ ਫੈਸਲਾ ਹੈਗਾ, ਅਸੀਂ ਉੱਥੇ ਸਾਈਡ ਤੇ ਬੈਠਾਂਗੇ। ਜਿਹੜੀ ਸਰਕਾਰ ਸਾਨੂੰ ਇਹ ਕਹਿੰਦਾ ਸੜਕਾਂ ਰੋਕਦੇ ਨੇ, ਤੜਕੇ ਦੀ ਸੜਕ ਇਹਨਾਂ ਨੇ ਰੋਕੀ ਆ, ਇਹ ਇਹਨਾਂ ਨੇ ਰੋਕੀ ਹੈਗੀ ਆ। ਇਸ ਕਰਕੇ ਸਾਡਾ ਪ੍ਰੋਗਰਾਮ ਤਾਂ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਪ੍ਰੋਗਰਾਮ ਕਰਦੇ ਆ। ਇਸ ਕਰਕੇ ਅਸੀਂ ਸਾਰੀਆਂ ਮੰਗਾਂ ਵੀ ਮਨਾਵਾਂਗੇ ਆਉਣ ਵਾਲੇ ਦਿਨਾਂ 'ਚ, ਇਹਦੇ ਭਰਮ ਤੋੜਾਂਗੇ ਵੀ ਗ੍ਰਿਫਤਾਰੀਆਂ ਪਾ ਕੇ ਇਸ ਤਰੀਕੇ ਨਾਲ ਦਹਿਸ਼ਤ ਪਾ ਕੇ ਲੋਕਾਂ ਨੂੰ ਘਰਾਂ 'ਚ ਵਾੜ ਦਿਆਂਗੇ, ਲੋਕ ਘਰਾਂ 'ਚ ਨਹੀਂ ਵੜਨਗੇ। ਆਉਣ ਵਾਲੇ ਦਿਨਾਂ 'ਚ ਇਹ ਮੋਰਚਾ ਜਿਹੜਾ ਸੰਯੁਕਤ ਮੋਰਚੇ ਦਾ ਅਗਲਾ ਪ੍ਰੋਗਰਾਮ ਕੋਈ ਵੀ ਆਉਂਦਾ ਉਹਨੂੰ ਪੂਰੀ ਤਰ੍ਹਾਂ ਦੇ ਨਾਲ ਲਾਗੂ ਕਰਾਂਗੇ ਤੇ ਇਹ ਮੰਗਾਂ ਸਾਰੀਆਂ ਅਸੀਂ ਮਨਾ ਕੇ ਰੱਖਾਂਗੇ।
ਜਗਤਾਰ ਜੀ, ਤੁਸੀਂ ਕਹਿ ਰਹੇ ਹੋ ਕਿ ਅੱਗੇ ਜਾਵੋਗੇ, ਪਰ ਅੱਗੇ ਨਾਕਾਬੰਦੀ ਬਹੁਤ ਜ਼ਬਰਦਸਤ ਆ, ਉੱਥੇ ਬੱਸਾਂ ਦੇ ਪ੍ਰਬੰਧ ਵੀ ਨੇ, ਬੱਸਾਂ ਨੇ ਕਿ ਜੇ ਜ਼ਿਆਦਾ ਕਿਸਾਨ ਆ ਗਏ ਤਾਂ ਉਹਨਾਂ ਨੂੰ ਬੱਸਾਂ 'ਚ ਬਿਠਾ ਕੇ ਕਿਤੇ ਲਿਜਾਇਆ ਜਾ ਸਕਦਾ, ਨਜ਼ਰਬੰਦ ਕੀਤੇ ਜਾ ਸਕਦੇ। ਤੁਸੀਂ ਅੱਗੇ ਦੀ ਗੱਲ ਕਰ ਰਹੇ ਹੋ।
ਦੇਖੋ, ਇਹ ਹੰਕਾਰੀ ਰਵੱਈਆ ਮੁੱਖ ਮੰਤਰੀ ਦਾ, ਇਹ ਪਹਿਲਾਂ ਵੀ ਕਰਕੇ ਦੇਖ ਲਿਆ ਇਹਨਾਂ ਨੇ। ਇਸ ਤਰੀਕੇ ਨਾਲ ਜੇ ਗ੍ਰਿਫਤਾਰੀਆਂ ਐ ਤੁਹਾਨੂੰ ਧੱਕੇ ਨਾਲ ਚੱਕ ਕੇ ਗ੍ਰਿਫਤਾਰੀਆਂ ਪਾਉਣਗੇ, ਧੱਕੇ ਨਾਲ ਸਾਡੇ ਤੇ ਧੱਕੇਸ਼ਾਹੀ ਕਰਨਗੇ, ਫਿਰ ਜੇ ਉੱਥੇ ਕੋਈ ਨਫਾ ਨੁਕਸਾਨ ਹੋਊਗਾ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਊਗੀ।
ਗੱਲਬਾਤ ਇਹ ਵੀ ਸਾਹਮਣੇ ਆ ਰਹੀ ਹੈ ਕਿ ਜੋਗਿੰਦਰ ਸਿੰਘ ਉਗਰਾਹਾਂ ਨੇ ਇੱਥੇ ਪਹੁੰਚਣਾ ਸੀ ਘਰਾਚੋਂ ਅਨਾਜ ਮੰਡੀ 'ਚ, ਕਿ ਉਹਨਾਂ ਨੂੰ ਡਿਟੇਨ ਕੀਤਾ ਗਿਆ, ਉਹਨਾਂ ਨੂੰ ਰਸਤੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਨਜ਼ਰਬੰਦ ਕੀਤਾ।
ਦੇਖੋ, ਇਹ ਨੰਗੀ ਚਿੱਟੀ ਧੱਕੇਸ਼ਾਹੀ ਆ, ਇਹ ਸਾਡੇ ਜਮਹੂਰੀ ਹੱਕ ਤੇ ਹਮਲਾ। ਜਾਣੀ ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਉਰੇ ਇਕੱਠੇ ਹੋ ਰਹੇ ਹਾਂ, ਸ਼ਾਂਤਮਈ ਤਰੀਕੇ ਨਾਲ ਇਕੱਠੇ ਹੋ ਕੇ ਸਾਡਾ ਅੱਗੇ ਜਾਣ ਦਾ ਪ੍ਰੋਗਰਾਮ ਆ। ਇਸ ਕਰਕੇ ਸਾਨੂੰ ਮੰਡੀ 'ਚ ਵੀ ਨਹੀਂ ਇਕੱਠੇ ਹੋਣ ਦਿੱਤਾ ਜਾ ਰਿਹਾ, ਸਾਡੇ ਆਗੂਆਂ ਦੀ ਗ੍ਰਿਫਤਾਰੀਆਂ ਪਾ ਰਹੀਆਂ ਨੇ। ਇਹਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਪ੍ਰੋਗਰਾਮ ਨੇ ਜਿਹੜੇ ਬਣਨਗੇ, ਅਸੀਂ ਡੇਢ ਵਜੇ ਜਿਹੜਾ ਅੱਗੇ ਨੂੰ ਜਾਵਾਂਗੇ ਉੱਥੇ। ਅਸੀਂ ਜੇ ਕਿਤੇ ਸਾਨੂੰ ਉਹ ਰੋਕਦੇ ਨੇ, ਅਸੀਂ ਸਾਈਡ ਤੇ ਆਪਦਾ ਪ੍ਰਦਰਸ਼ਨ ਜਿਹੜਾ ਉਹ ਅਸੀਂ ਕਰਾਂਗੇ।
ਬਿਲਕੁਲ, ਇੱਕ ਅਨਾਉਂਸ ਵੀ ਕਰ ਰਹੇ ਸੀ, ਅਨਾਉਂਸਮੈਂਟ ਤੁਸੀਂ, ਕਿ ਜੋਗਿੰਦਰ ਸਿੰਘ ਉਗਰਾਹਾਂ ਨੂੰ ਗੱਡੀ ਅੱਗੇ ਲਾ ਕੇ ਉੱਥੇ ਡਿਟੇਨ ਕੀਤਾ ਗਿਆ। ਕਿਸ ਤਰੀਕੇ ਨਾਲ ਤੁਹਾਡੇ ਲਈ ਜਾਣਕਾਰੀ ਆਈ ਹੈ?
ਦੇਖੋ, ਸਾਡੇ ਉੱਥੇ ਗੱਡੀਆਂ ਆਉਂਦੀਆਂ ਸੀਗੀਆਂ, ਪਿੱਛੇ ਕੋਈ ਫਾਟਕ ਜਾਂ ਫਾਟਕ ਲੱਗਿਆ, ਫਾਟਕ ਦੇ ਅੱਧੀਆਂ ਗੱਡੀਆਂ ਸਾਡੀਆਂ ਪਿੱਛੇ ਰਹਿ ਗਈਆਂ, ਉਸ ਗੱਡੀਆਂ ਸਾਡਾ ਕਾਫਲਾ ਟੁੱਟ ਗਿਆ ਉੱਥੋਂ। ਇਸ ਕਰਕੇ ਉਹ ਸਾਡੇ ਪ੍ਰਧਾਨ ਜੀ ਦੀ ਗੱਡੀ ਜਿਹੜੀ ਮਤਲਬ ਵਿਚਾਲੇ ਸੀਗੀ, ਇਸ ਕਰਕੇ ਉਹ ਪਿੱਛੇ ਰਹਿਣ ਕਰਕੇ ਉਹਨਾਂ ਨੇ ਮੂਹਰ ਦੀ ਗੱਡੀ ਕੱਢ ਕੇ ਕਾਫਲਾ ਪਾਖਲਾ ਅੱਗੇ ਲੰਘ ਗਿਆ। ਉਹਨਾਂ ਨੇ ਫਿਰ ਗੱਡੀ ਵਾਪਸ ਮੋੜੀ ਹੈਗੀ, ਜਦੋਂ ਉਹਨਾਂ ਨੇ ਅੱਗੋਂ ਦੀ ਪੁਲਿਸ ਸੀਗੀ ਤੇ ਉੱਥੇ ਜਾ ਕੇ ਉਹਨਾਂ ਨੇ ਜਿਹੜੀ ਗ੍ਰਿਫਤਾਰੀ ਕੀਤੀ ਹੈਗੀ।
ਯਾਨੀ ਕਿ ਜੋਗਿੰਦਰ ਸਿੰਘ ਉਗਰਾਹਾਂ ਹੁਣ ਇੱਥੇ ਨਹੀਂ ਆਉਣਗੇ, ਨਜ਼ਰਬੰਦ ਹੋ ਚੁੱਕੇ ਨੇ ਉਹ।
ਦੇਖੋ, ਉਹਨੂੰ ਛਾਜਲੀ ਥਾਣੇ 'ਚ ਲੈ ਕੇ ਗਏ ਹੈਗੇ ਨੇ, ਇਹ ਤਾਂ ਸਰਕਾਰ ਨੇ ਦੇਖਣਾ ਹੁਣ। ਹਾਂਜੀ ਹਾਂਜੀ।
ਠੀਕ ਹੈ। ਤੇ ਜਿਹੜੀ ਤੁਹਾਡੀ ਕਾਲ ਆ ਚੰਡੀਗੜ੍ਹ ਦੀ ਵੀ, ਉਹ ਕਾਲ ਉਵੇਂ ਜਿਵੇਂ ਰਹੂਗੀ? ਜੇ ਅੱਜ ਦਾ ਦਿਨ ਲੰਘ ਗਿਆ, ਸਰਕਾਰ ਨੇ ਪੂਰਾ ਤੁਹਾਨੂੰ ਰੋਕ ਲਿਆ, ਤੁਸੀਂ ਨਹੀਂ ਜਾਵੋਗੇ ਫਿਰ?
ਨਹੀਂ, ਜੇ ਸਰਕਾਰ ਧੱਕੇਸ਼ਾਹੀ ਕਰਕੇ ਰੋਕਦੀ ਆ, ਸਾਡਾ ਸੜਕਾਂ ਜਾਮ ਕਰਨ ਦਾ ਕੋਈ ਪ੍ਰੋਗਰਾਮ ਨਹੀਂ ਹੈ। ਸੰਯੁਕਤ ਮੋਰਚਾ ਇਹਦੇ ਤੇ ਵਿਚਾਰੀ ਜਾਂਦਾ। ਇਸ ਕਰਕੇ ਜੋ ਸਾਡਾ ਪ੍ਰੋਗਰਾਮ ਆ, ਉੱਥੇ ਅਸੀਂ ਸ਼ਾਂਤਮਈ ਤਰੀਕੇ ਨਾਲ ਸਾਈਡ ਤੇ ਬੈਠਾਂਗੇ।
ਠੀਕ ਹੈ। ਇੱਥੇ ਸਰ ਐਸਕੇਐਮ ਲਈ ਹੋਰ ਜਥੇਬੰਦੀਆਂ ਵੀ ਪਹੁੰਚ ਰਹੀਆਂ ਨੇ?
ਇੱਥੇ ਰਾਜੇਵਾਲ ਗਰੁੱਪ ਵੀ ਆਇਆ ਹੈਗਾ, ਹੋਰ ਜਥੇਬੰਦੀਆਂ ਵੀ ਵਿੱਚ ਆ ਰਹੀਆਂ ਨੇ, ਵਿੱਚ ਆਈ ਜਾਂਦੇ ਨੇ। ਹਾਂਜੀ ਹਾਂਜੀ।
ਪਰ ਸੀਐਮ ਮਾਨ ਇਹ ਵੀ ਕਹਿ ਰਹੇ ਨੇ ਕਿ ਹੁਣ ਤਾਂ ਸੱਸ ਨੂੰਹਾਂ ਦੀ ਲੜਾਈ ਹੋ ਜੇ ਤਾਂ ਧਰਨੇ ਤੇ ਬਹਿ ਜਾਂਦੇ ਨੇ ਕਿਸਾਨ, ਕਿ ਚੰਗੀ ਗੱਲ ਨਹੀਂ ਕਿਸਾਨਾਂ ਦੀ ਇਹ।
ਦੇਖੋ, ਲੋਕਾਂ ਇਹ ਲੋਕਾਂ ਦਾ ਜਮਹੂਰੀ ਹੱਕ ਆ। ਇੱਥੋਂ ਦਾ ਜਿਹੜਾ ਮੁੱਖ ਮੰਤਰੀ ਆ, ਉਹ ਆਪ ਜਿਹੜਾ ਧਰਨਿਆਂ ਚੋਂ ਨਿਕਲਿਆ ਹੈਗਾ। ਇਸ ਕਰਕੇ ਇਹ ਉਹੀ ਮੋਦੀ ਦੇ ਜਿਹੜਾ ਮੋਦੀ ਦਾ ਹੰਕਾਰੀ ਰਵੱਈਆ, ਇਹਨੇ ਵੀ ਆਪਦਾ ਹੰਕਾਰੀ ਰਵੱਈਆ ਜਿਹੜਾ ਅਪਣਾਇਆ ਹੈਗਾ। ਇਸ ਕਰਕੇ ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਕਹਿੰਦੇ, ਉਹ ਤਾਂ ਕਹਿੰਦੇ ਅਸੀਂ ਚੁਟਕੀਆਂ ਤੇ ਐਮਐਸਪੀ ਦੇ ਦਿਆਂਗੇ, ਉਹ ਤਾਂ ਕਹਿੰਦੇ ਅਸੀਂ ਹਜ਼ਾਰ ਹਜ਼ਾਰ ਰੁਪਇਆ ਔਰਤਾਂ ਨੂੰ ਦੇ ਦਿਆਂਗੇ। ਜਾਣੀ ਉਹ ਸਾਰੀਆਂ ਗੱਲਾਂ ਤੋਂ ਮੁੱਕਰਦਾ। ਉਹ ਤਾਂ ਕਹਿੰਦੇ ਸੀ ਕਿ ਅਸੀਂ ਖੇਤੀ ਨੀਤੀ ਨਵੀਂ ਬਣਾਵਾਂਗੇ। ਇਹੀ ਮੰਗ ਕਰਦੇ ਨੇ ਕਿਸਾਨ ਸ਼ਾਂਤਮਈ ਤਰੀਕੇ ਨਾਲ। ਅਸੀਂ ਤਾਂ ਕਹਿੰਦੇ ਆ, ਅਸੀਂ ਤਾਂ ਕਿਤੇ ਨਹੀਂ ਸੜਕਾਂ ਰੋਕਦੇ। ਸਾਨੂੰ ਤਾਂ ਤੁਹਾਡੇ ਦਫ਼ਤਰ ਮੂਹਰੇ ਬੈਠ ਕੇ ਅਸੀਂ ਪ੍ਰੋਗਰਾਮ ਆ, ਮੁੱਖ ਮੰਤਰੀ ਦੇ ਦਫ਼ਤਰ ਮੂਹਰੇ ਜਾਵਾਂਗੇ ਅਸੀਂ ਤਾਂ ਚੰਡੀਗੜ੍ਹ। ਇਹ ਪ੍ਰੋਗਰਾਮ ਆ, ਸੜਕਾਂ ਰੋਕਣ ਦਾ ਪ੍ਰੋਗਰਾਮ ਤਾਂ ਇਹ ਇਹ ਕਰਦੇ ਨੇ ਨਾ, ਮੁੱਖ ਮੰਤਰੀ ਸਾਹਿਬ ਕਰਦੇ ਨੇ।
ਠੀਕ ਹੈ। ਜਾਣੀ ਕਿ ਹੁਣ ਤੁਹਾਡਾ ਤਾਂ ਜਿਹੜਾ ਐਲਾਨ ਆ, ਡੇਢ ਵਜੇ ਤੁਸੀਂ ਉੱਥੇ ਪਹੁੰਚੋਗੇ ਅੱਗੇ ਨਾਕੇ ਦੇ ਕੋਲ?
ਬਿਲਕੁਲ ਬਿਲਕੁਲ, ਅੱਗੇ ਜਾਵਾਂਗੇ। ਹਾਂਜੀ।
ਬਿਲਕੁਲ ਸੀ ਜਗਤਾਰ ਸਿੰਘ ਕਾਲਾਝਾੜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਨੇ, ਜਿਨ੍ਹਾਂ ਨੇ ਕਿਹਾ ਕਿ ਡੇਢ ਵਜੇ ਅਸੀਂ ਅੱਗੇ ਵਧਾਂਗੇ, ਪਰ ਅੱਗੇ ਪੁਲਿਸ ਪ੍ਰਸ਼ਾਸਨ ਦੀ ਬਹੁਤ ਵੱਡੀ ਨਾਕੇਬੰਦੀ ਆ, ਵੱਡੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ ਮੌਜੂਦ ਆ। ਹੁਣ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਨਾਲ ਕਿਸਾਨ ਆਪਣੇ ਪ੍ਰਦਰਸ਼ਨ ਕਰਦੇ ਨੇ। ਕੈਮਰਾਮੈਨ ਹਸਨ ਜੁਬਰਾਜ ਨਾਲ ਅਮਨਦੀਪ ਸਿੰਘ ਮਾਝਾ, punjabi lok channel.